ਨਜ਼ਦੀਕੀ ਪਿੰਡ ਗੋਹਤ ਪੋਕਰ ਦੇ ਇੱਕ ਚੌਦਾਂ ਸਾਲਾਂ ਬੱਚੇ ਦੇ ਅਚਾਨਕ ਘਰੋਂ ਗਾਇਬ ਹੋਣ ਜਾਣ ਕਾਰਨ ਮਾਪੇ ਬੇहद ਪਰੇਸ਼ਾਨ ਨੇ। ਦੱਸ ਦਈਏ, ਪੁਲਿਸ ਥਾਣਿਆਂ ਦੇ ਨਾਲ-ਨਾਲ ਵੱਖ-ਵੱਖ ਧਾਰਮਿਕ ਸਥਾਨਾਂ ਦੇ ਚੱਕਰ ਵੀ ਲਗਾ ਰਹੇ ਨੇ ਤੇ ਲੜਕੇ ਦੇ ਮਾਪੇ ਵਿਸ਼ਾਲ ਅਤੇ ਪੂਜਾ ਨੇ ਦੱਸਿਆ ਹੈ ਕਿ ਉਹਨਾਂ ਦਾ ਚੌਦਾਂ ਸਾਲ ਦਾ ਬੇਟਾ ਅਨਿਕੇਤ ਸੱਤ ਜੁਲਾਈ ਤੋਂ ਅਚਾਨਕ ਘਰੋਂ ਗਾਇਬ ਹੋ ਗਿਆ। ਜਦੋਂ ਕਾਫੀ ਦੇਰ ਉਹ ਵਾਪਸ ਨਾ ਆਇਆ ਤਾਂ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਅ, ਘਰ ਜਿਹੜਾ ਹੈ ਤੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਲੱਭਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕਿਤੇ ਨਹੀਂ ਮਿਲਿਆ। ਪਿੰਡ 'ਚ ਹੀ ਲੱਗਾ ਇੱਕ ਸੀਸੀਟੀਵੀ ਕੈਮਰਾ ਦੇਖਣ ਤੋਂ ਪਤਾ ਲੱਗਿਆ ਹੈ ਕਿ ਉਹ ਇੱਕ ਮੋਟਰਸਾਈਕਲ ਤੇ ਕਿਸੇ ਅਣਪਛਾਤੇ ਵਿਅਕਤੀ ਦੇ ਪਿੱਛੇ ਬੈਠ ਕੇ ਸ਼ਹਿਰ ਵੱਲ ਗਿਆ ਸੀ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਉਸਦੇ ਘਰ ਨਾ ਹੋਣ ਕਾਰਨ ਬੇਹੱਦ ਪਰੇਸ਼ਾਨ ਨੇ ਮਾਪਿਓ ਤੇ ਉਹਨਾਂ ਦੀ ਤਲਾਸ਼ ਵਿੱਚ ਮਾਰੇ-ਮਾਰੇ ਜਿਹੜੇ ਨੇ ਫਿਰ ਰਹੇ ਨੇ। ਦੱਸਿਆ ਹੈ ਕਿ ਇੱਕ ਸ਼ਿਕਾਇਤ ਜਿਹੜੀ ਅਸੀਂ ਪੁਲਿਸ ਸਟੇਸ਼ਨ ਵੀ ਦਿੱਤੀ ਹੈ, ਪਰ ਪੁਲਿਸ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਹਜੇ ਫਿਲਹਾਲ ਜਾਰੀ ਹੈ, ਪਰ ਕੋਈ ਵੀ ਸੁਰਾਗ ਜਿਹੜਾ ਹੈ ਉਹ ਬੱਚੇ ਦਾ ਨਹੀਂ ਮਿਲ ਪਾਇਆ।
ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਜਦੋਂ ਸੱਤ ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ?
ਗੋਤ ਪੋਕਰ ਆ। ਅਸੀਂ ਰੈਂਟ ਤੇ ਰਹਿੰਦੇ ਆ, ਕਿਰਾਏ ਤੇ। ਸ- ਪਹਿਲੇ ਛੇ ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ ਪੰਜਾਹ ਰੁਪਏ ਦਿੱਤੇ ਆ। ਮੁੜ ਕੇ ਗੇਟ ਤੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਚੋਂ ਗਾਇਬ ਹੋ ਗਿਆ। ਇਹ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ ਤਲੀਜਪੁਰ ਤੋਂ ਗੜੀ ਚੀਮੇ, ਇੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਸੀ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਕੋਈ ਫੋਟੋ ਵਾਟੋ ਦਿੱਤੀ ਵੀ?
ਫੋਟੋਆਂ ਲਈਆਂ ਉਹਨਾਂ ਨੇ, ਚੌਦਾਂ ਫੋਟੋਆਂ ਲਈਆਂ ਮੇਰੇ ਕੋਲ, ਸੋਲਾਂ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
ਚੌਦਾਂ ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥ- ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਸੀ ਬਾਨਵੇਂ ਪਚਾਨਵੇਂ ਛਿਆਨਵੇਂ। ਵਿੱਚ ਫੋਟੋਆਂ ਆਈਆਂ ਸੀ ਸੀਸੀਟੀਵੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਟੀਵੀ ਚ ਹੈ ਉਹ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ?
ਇਹ ਸੱਤ ਤਰੀਕ ਦਾ।
ਮੇਰਾ ਨਾਮ ਪੂਜਾ। ਅਨਿਕੇਤ ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ ਪਿੰਡ?
ਗੋਤਾ।
ਕਿੰਨੀ ਉਮਰ ਸੀ ਉਹਦੀ?
ਚੌਦਾਂ ਸਾਲ।
ਅੱਛਾ। ਕੋਈ ਪਤਾ ਨਹੀਂ ਤੇ ਤੈਨੂੰ ਪੁੱਛਗਿੱਛ ਕੀਤੀ ਉਹਦੇ ਵੱਲੋਂ? ਬੜੀ ਪੁੱਛ
ਕੀਤੀ ਸੀ ਪੁੱਛ ਸਾਰਿਆਂ ਨੂੰ, ਕੋਈ ਅਤਾ ਪਤਾ ਨੀ ਲੱਗਣ ਡਿਆ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਉਹਦੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਬੇਟਾ ਵਾਪਸ ਆਵੇ, ਮਿਲ ਜੇ।
ਕੋਈ ਘਰ ਕੋਈ ਗੱਲਬਾਤ ਹੋਈ ਹੋਏ, ਝਗੜਾ ਹੋਇਆ ਹੋਵੇ?
ਕੋਈ ਨਹੀਂ ਪਰੇਸ਼ਾਨੀ ਕੋਈ ਨੀ।
ਠੀਕ ਹੈ।